ਵਾਹਿਗੁਰੂ ਜੀ ਕਈ ਵਾਰ ਅਸੀਂ ਬੜੇ ਹੀ ਪਰੇਸ਼ਾਨ ਹੋ ਜਾਂਦੇ ਹਾਂ ਮਨ ਬੜਾ ਉਦਾਸ ਰਹਿੰਦਾ ਹੈ ਸਾਨੂੰ ਲੱਗਦਾ ਹੈ ਕਿ ਅਸੀਂ ਪਾਠ ਕਰਦੇ ਹਾਂ ਵਾਹਿਗੁਰੂ ਦੇ ਨਾਮ ਦਾ ਜਪ ਕਰਦੇ ਹਾਂ ਪਰ ਪਤਾ ਨਹੀਂ ਕਿਉਂ ਸਾਨੂੰ ਦੁੱਖ ਹੀ ਤਕਲੀਫਾਂ ਹੀ ਮਿਲੀ ਜਾ ਰਹੀਆਂ ਵਾਹਿਗੁਰੂ ਸਾਡਾ ਸਾਥ ਕਿਉਂ ਨਹੀਂ ਦੇ ਰਿਹਾ ਤਾਂ ਸਾਨੂੰ ਪਾਠ ਕਰਨਾ ਛੱਡ ਦੇਣਾ ਚਾਹੀਦਾ ਹੈ ਨਹੀਂ ਵਾਹਿਗੁਰੂ ਜੀ ਪਾਠ ਕਰਨਾ ਨਹੀਂ ਛੱਡਣਾ ਪਿੱਛੇ ਨਹੀਂ búੜਨਾ ਕਿਉਂਕਿ ਹੋ ਸਕਦਾ ਹੈ ਕਿ ਵਾਹਿਗੁਰੂ ਜੀ ਸਾਨੂੰ ਦੁੱਖ ਤਕਲੀਫਾਂ ਦੇ ਕੇ ਆਪਣੇ ਭਾਂਡੇ ਨੂੰ ਪਰਖ ਰਹੇ ਹੋਣ ਉਪਰਖ ਰਹੇ ਹੋਣ ਕਿ ਜਿਹੜੇ ਪਾਂਡੇ ਵਿੱਚ ਉਹਨਾਂ ਨੇ ਖੁਸ਼ੀਆਂ ਦੀਆਂ ਦਾਤਾ ਪਾ ਕੇ ਦੇਣੀਆਂ ਨੇ ਉਹ ਪਾਂਡਾ ਪੱਕਾ ਹੈ ਜਾਂ ਕੱਚਾ ਹੈ ਵਾਹਿਗੁਰੂ ਜੀ ਇਸ ਲਈ ਵਾਹਿਗੁਰੂ ਜੀ ਸਬਰ ਨਹੀਂ ਛੱਡਣਾ ਸਬਰ ਰੱਖਣਾ ਹੈ ਖਾਲੀ ਨਹੀਂ ਮੁੜਨਾ ਸੀ ਉਸ ਦੇ ਦਰਵਾਜ਼ੇ ਤੋਂ ਕਿਉਂਕਿ ਜ਼ਿੰਦਗੀ ਵਿੱਚ ਪਾਵੇਂ ਕਿੰਨੇ ਵੀ ਤੂਫਾਨ ਕਿਉਂ ਨਾ ਆ ਜਾਣ ਕਿੰਨੇ ਵੀ ਤੂਫਾਨਾਂ ਨਾਲ ਕਿਉਂ ਨਾ गिर ਜਾਈਏ ਉਹ ਵਾਹਿਗੁਰੂ ਜੀ ਤੁਹਾਡੇ ਨਾਲ ਹੈ ਤਾਂ ਹਰ ਹਾਲ ਵਿੱਚ ਕਿਸ਼ਤੀ ਕਿਨਾਰੇ ਤੇ ਹੀ ਲਗਣੀ ਹੈ ਵਾਹਿਗੁਰੂ ਜੀ ਸੋ ਪਾਠ ਯਕੀਨ ਰੱਖ ਕੇ ਕਰੋ ਵਾਹਿਗੁਰੂ ਜੀ ਇਛਾਵਾਂ ਆਪਣੇ ਆਪ ਪੂਰਨ ਹੋ ਜਾਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ